ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਨੇ ਪੰਛੀਆਂ ਨਾਲ ਟਕਰਾਉਣ ਦੀਆਂ ਘਟਨਾਵਾਂ ਵਿੱਚ ਸਭ ਤੋਂ ਵੱਧ ਘਟਨਾਵਾਂ ਦਾ ਰਿਕਾਰਡ ਬਣਾਇਆ ਹੈ। 2020 ਦੇ ਸ਼ੁਰੂ ਤੋਂ ਲੈ ਕੇ ਪਿਛਲੇ 5 ਸਾਲਾਂ ਵਿੱਚ ਦੇਸ਼ ਭਰ ਵਿੱਚ ਪੰਛੀਆਂ ਨਾਲ ਟਕਰਾਉਣ ਦੀਆਂ ਸਭ ਤੋਂ ਵੱਧ ਘਟਨਾਵਾਂ ਨੇ ਜਿਹੜੀਆਂ ਉਹ ਦਿੱਲੀ ਦੇ ਆਈਜੀਆਈ ਏਅਰਪੋਰਟ ਤੇ ਦਰਜ ਕੀਤੀਆਂ ਗਈਆਂ ਨੇ। ਸ਼ਹਿਰੀ ਹਵਾਬਾਜ਼ੀ ਮੰਤਰਾਲੇ ਦੁਆਰਾ ਸਾਂਝੇ ਕੀਤੇ ਗਏ ਅੰਕੜਿਆਂ ਅਨੁਸਾਰ 695 ਪੰਛੀਆਂ ਨਾਲ ਟਕਰਾਉਣ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਵਾਪਰੀਆਂ ਨੇ। ਦਿੱਲੀ ਏਅਰਪੋਰਟ ਸਭ ਤੋਂ ਵਿਅਸਤ ਹਵਾਈ ਅੱਡਿਆਂ ਵਿੱਚੋਂ ਇੱਕ ਹੈ, ਤਾਂ ਇਸ ਚਾਰਟ ਦੇ ਵਿੱਚ ਇਹ ਸਿਖਰ ਤੇ ਹੈ। ਤਾਂ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ ਦੁਆਰਾ ਪੁੱਛੇ ਗਏ ਸਵਾਲ ਦੇ ਜਵਾਬ ਵਿੱਚ ਇਹ ਡੇਟਾ ਜਿਹੜਾ ਉਹ ਪੇਸ਼ ਕੀਤਾ ਗਿਆ ਹੈ। ਸਾਲ 2020 ਦੇ ਵਿੱਚ 62 ਘਟਨਾਵਾਂ, 2023 ਦੇ ਵਿੱਚ 185 ਘਟਨਾਵਾਂ, 2024 ਦੇ ਵਿੱਚ 130 ਅਤੇ 2025 ਦੇ ਪਹਿਲੇ ਅੱਧ ਵਿੱਚ, ਜਾਣੀ ਇਸ ਸਾਲ ਦੇ ਜੂਨ ਤੱਕ ਕੁੱਲ 41 ਮਾਮਲੇ ਨੇ ਜਿਹੜੇ ਉਹ ਬਰਡ ਹਿੱਟ ਦੇ ਸਾਹਮਣੇ ਆਏ ਨੇ। ਇਹ ਗੱਲ ਵੀ ਦੱਸਣਯੋਗ ਹੈ ਕਿ ਮੁੰਬਈ, ਬੰਗਲੌਰ ਅਤੇ ਹੈਦਰਾਬਾਦ ਦੇ ਹਵਾਈ ਅੱਡਿਆਂ ਨੇ 2020 ਤੋਂ ਕਿਸੇ ਵੀ ਸਾਲ ਵਿੱਚ 90 ਘਟਨਾਵਾਂ ਨੂੰ ਪਾਰ ਨਹੀਂ ਕੀਤਾ।